ਪੰਜਾਬ ਨੇ ਬੜਾ ਕੁਝ ਝੱਲਿਆ, ਚੁਰਾਸੀ ਦਾ ਦੌਰ ਹੋਵੇ, ਧੜਾਧੜ ਐਨਕਾਊਂਟਰ ਹੋਏ, ਬਹੁਤ ਸਾਰੀਆਂ ਚੀਜ਼ਾਂ ਤੇ ਚਰਚਾ ਚੱਲੀ ਸੀ ਕਿ ਪੰਜਾਬ ਦੇ ਨੌਜਵਾਨ ਨੇ ਜਿਹੜੇ ਨੌਜਵਾਨਾਂ ਨੇ ਮੁੜ ਤੋਂ ਦਸਤਾਰਾਂ ਵੱਡੇ ਪੱਧਰ ਤੇ ਸਜਾਉਣੀਆਂ ਨੇ ਜਿਹੜੀਆਂ ਉਹ ਸ਼ੁਰੂ ਕਰ ਦਿੱਤੀਆਂ ਨੇ। ਦੇਖਿਆ ਹੋਣਾ ਕਿ ਯੂਨੀਵਰਸਿਟੀਆਂ ਦੇ ਵਿੱਚ ਯੂਥ ਫੈਸਟੀਵਲ ਲੱਗਦੇ ਨੇ, ਬੁੱਕ ਫੇਅਰ ਹੁੰਦੇ ਨੇ।
ਉਸੇ ਅਧੀਨ ਉਸੇ ਪ੍ਰੋਪੇਗੰਡੇ ਨੂੰ ਅਸੀਂ ਦੇਖਦੇ ਹੋਏ ਯੂਨੀਵਰਸਿਟੀ ਦੇ ਵਿੱਚ ਸੋਚਿਆ ਕਿ ਵਿਦਿਆਰਥੀਆਂ ਦੇ ਵਾਸਤੇ ਇੱਕ ਦਸਤਾਰਾਂ ਦਾ ਕੈਂਪ ਜਿਹੜਾ ਉਹ ਲਗਾਇਆ ਜਾਵੇ।
ਤਾਂ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਨੇ ਬੜਾ ਕੁਝ ਝੱਲਿਆ, ਚੁਰਾਸੀ ਦਾ ਦੌਰ ਹੋਵੇ, ਉਸ ਤੋਂ ਬਾਅਦ ਜਿਹੜੇ ਧੜਾਧੜ ਐਨਕਾਊਂਟਰ ਹੋਏ, ਬਹੁਤ ਸਾਰੀਆਂ ਚੀਜ਼ਾਂ ਪੰਜਾਬ ਨੇ ਹੰਢਾਈਆਂ। ਤਾਂ ਇੱਕ ਚਰਚਾ ਚੱਲੀ ਸੀ ਕਿ ਪੰਜਾਬ ਦੇ ਨੌਜਵਾਨ ਨੇ ਜਿਹੜੇ ਉਹਨਾਂ ਵੱਲੋਂ ਕੇਸ ਕਤਲ ਕਰਵਾਏ ਜਾ ਰਹੇ ਨੇ, ਲੇਕਿਨ ਪਿਛਲੇ ਕੁਝ ਸਾਲਾਂ ਤੋਂ ਦੇਖੀਏ ਕਿ ਨੌਜਵਾਨਾਂ ਦੇ ਵਿੱਚ ਦਸਤਾਰਾਂ ਨੂੰ ਲੈ ਕੇ ਰੁਝਾਨ ਆ ਜਿਹੜਾ ਉਹ ਕਾਫੀ ਜ਼ਿਆਦਾ ਵੱਧ ਗਿਆ ਹੈ। ਨੌਜਵਾਨਾਂ ਨੇ ਮੁੜ ਤੋਂ ਦਸਤਾਰਾਂ ਵੱਡੇ ਪੱਧਰ ਤੇ ਸਜਾਉਣੀਆਂ ਨੇ ਜਿਹੜੀਆਂ ਉਹ ਸ਼ੁਰੂ ਕਰ ਦਿੱਤੀਆਂ ਨੇ। ਭਾਵੇਂ ਸਿਰਾਂ ਤੋਂ ਕਈ ਨੌਜਵਾਨ ਅਜੇ ਵੀ ਮੋਨੇ ਨੇ, ਲੇਕਿਨ ਉਹਨਾਂ ਵੱਲੋਂ ਦਸਤਾਰ ਆ ਜਿਹੜੀ ਉਹ ਬੜੇ ਸ਼ੌਂਕ ਨਾਲ ਸਜਾਈ ਜਾਂਦੀ ਹੈ। ਤਾਂ ਅੱਜ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਅਸੀਂ ਖੜ੍ਹੇ ਹਾਂ। ਤੁਸੀਂ ਦੇਖਿਆ ਹੋਣਾ ਕਿ ਯੂਨੀਵਰਸਿਟੀਆਂ ਦੇ ਵਿੱਚ ਯੂਥ ਫੈਸਟੀਵਲ ਲੱਗਦੇ ਨੇ, ਬੁੱਕ ਫੇਅਰ ਹੁੰਦੇ ਨੇ, ਬਹੁਤ ਸਾਰੇ ਜਿਹੜੇ ਕਲਚਰਲ ਐਕਟੀਵਿਟੀਆਂ ਨੇ ਉਹ ਹੁੰਦੀਆਂ ਨੇ। ਤਾਂ ਇਸ ਸਭ ਦੌਰਾਨ ਇੱਕ ਵੱਖਰੀ ਐਕਟੀਵਿਟੀ ਤੁਹਾਨੂੰ ਦਿਖਾ ਰਿਹਾ, ਜਿੱਥੇ ਦਸਤਾਰ ਸਿਖਲਾਈ ਕੈਂਪ ਆ ਜਿਹੜਾ United student United Sikh student federation ਦੇ ਵੱਲੋਂ ਲਗਾਇਆ ਗਿਆ ਹੈ। ਤਾਂ ਉੱਥੋਂ ਦੇ ਨੁਮਾਇੰਦੇ ਨੇ ਜਿਹੜੇ ਉਹ ਮੇਰੇ ਨਾਲ ਮੌਜੂਦ ਨੇ। ਤਾਂ ਬਾਈ ਜੀ, ਤੁਸੀਂ ਵੱਡਾ ਨਿਵੇਕਲਾ ਉਪਰਾਲਾ ਕੀਤਾ ਹੈ। ਆਮ ਤੌਰ ਤੇ ਦੇਖਿਆ ਕਿ ਨੌਜਵਾਨ ਨੇ ਜਿਹੜੇ ਚਲੋ ਕਲਚਰਲ ਐਕਟੀਵਿਟੀਆਂ ਵੱਲ ਆਕਰਸ਼ਿਤ ਹੁੰਦੇ ਨੇ, ਉਹਨਾਂ ਵੱਲੋਂ ਆਪਣੇ ਆਪ ਨੂੰ ਪ੍ਰੈਜ਼ੈਂਟ ਕੀਤਾ ਜਾਂਦਾ ਹੈ। ਕਿਸੇ ਨੂੰ ਭੰਗੜੇ ਦਾ ਸ਼ੌਂਕ ਹੁੰਦਾ ਹੈ, ਕਿਸੇ ਨੂੰ ਹੋਰ ਚੀਜ਼ ਦਾ ਸ਼ੌਂਕ ਹੁੰਦਾ ਹੈ। ਹਾਲਾਂਕਿ ਕਵੀਸ਼ਰੀ ਅਤੇ ਵਾਰ ਵਾਰ ਗਾਇਨ ਵਰਗੇ ਮੁਕਾਬਲੇ ਨੇ ਜਿਹੜੇ ਉਹ ਵੀ ਇੱਥੇ ਹੋ ਰਹੇ ਨੇ। ਤਾਂ ਤੁਸੀਂ ਇੱਥੇ ਦਸਤਾਰ ਸਿਖਲਾਈ ਕੈਂਪ ਲਗਾਇਆ ਹੈ, ਚਾਰ ਦਿਨ ਤੁਹਾਨੂੰ ਅੱਜ ਹੋ ਗਏ, ਤੇ ਤੁਸੀਂ ਕਿਵੇਂ ਉਪਰਾਲਾ ਕੀਤਾ, ਕਿਵੇਂ ਤੁਹਾਡੇ ਮਨ 'ਚ ਖਿਆਲ ਆਇਆ ਕਿ ਇਸ ਪਾਸੇ ਨੂੰ ਕਦਮ ਚੁੱਕਣਾ ਚਾਹੀਦਾ ਹੈ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਦੱਸਿਆ ਕਿ ਯੂਨੀਵਰਸਿਟੀ Punjabi ਕਲਚਰ ਨੂੰ ਪ੍ਰਮੋਟ ਕਰਨ ਵਾਸਤੇ ਯੂਨੀਵਰਸਿਟੀਆਂ ਦੇ ਵਿੱਚ ਯੂਥ ਫੈਸਟੀਵਲ ਜਿਹੜੇ ਆਰਗੇਨਾਈਜ਼ ਕੀਤੇ ਜਾਂਦੇ ਆ, ਤਾਂ ਕਿ ਵਿਦਿਆਰਥੀ ਆਪਣੇ ਕਲਚਰ ਦੇ ਨਾਲ, ਸੱਭਿਆਚਾਰ ਦੇ ਨਾਲ, ਆਪਣੀ ਵਿਰਾਸਤ ਦੇ ਨਾਲ ਜਿਹੜੇ ਵਿਦਿਆਰਥੀ ਆ ਜੁੜਦੇ ਆ, ਉਹਨਾਂ ਨੂੰ ਮੌਕਾ ਮਿਲਦਾ ਆ ਵੱਖ-ਵੱਖ ਤਰ੍ਹਾਂ ਦੀਆਂ ਕਲਾਵਾਂ ਦੇ ਵਿੱਚ ਭਾਗ ਲੈਣ ਦਾ। ਉਸੇ ਤਰੀਕੇ ਨਾਲ ਅਸੀਂ ਪਿਛਲੇ ਪੰਜਾਂ ਸਾਲਾਂ ਤੋਂ ਯੂਨੀਵਰਸਿਟੀ ਦੇ ਵਿੱਚ ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵੱਲੋਂ ਜਿਹੜਾ ਆ ਵਿਦਿਆਰਥੀ ਰਲ ਕੇ ਕਾਰਜ ਕਰ ਰਹੇ ਆ। ਉਸੇ ਅਧੀਨ ਉਸੇ ਪ੍ਰੋਪੇਗੰਡੇ ਨੂੰ ਅਸੀਂ ਦੇਖਦੇ ਹੋਏ ਯੂਨੀਵਰਸਿਟੀ ਦੇ ਵਿੱਚ ਸੋਚਿਆ ਕਿ ਵਿਦਿਆਰਥੀਆਂ ਦੇ ਵਾਸਤੇ ਇੱਕ ਦਸਤਾਰਾਂ ਦਾ ਕੈਂਪ ਜਿਹੜਾ ਉਹ ਲਗਾਇਆ ਜਾਵੇ, ਕਿਉਂਕਿ ਯੂਨੀਵਰਸਿਟੀ ਦੇ ਵਿੱਚ ਵੱਖ-ਵੱਖ ਕਾਲਜਾਂ ਤੋਂ ਵਿਦਿਆਰਥੀ ਉਹਨਾਂ ਦੇ ਨਾਲ ਕਾਲਜਾਂ ਦਾ ਸਟਾਫ, ਕਰਮਚਾਰੀ ਪਹੁੰਚਦੇ ਆ। ਤੇ ਅੱਜ ਕੱਲ੍ਹ ਜਿਵੇਂ ਤੁਸੀਂ ਪਹਿਲਾਂ ਦੱਸਿਆ ਕਿ ਨੌਜਵਾਨਾਂ ਦੇ ਵਿੱਚ ਦਸਤਾਰਾਂ ਨੂੰ ਲੈ ਕੇ ਰੁਝਾਨ ਜਿਹੜਾ ਆ ਉਹ ਬਹੁਤ ਜ਼ਿਆਦਾ ਹੈਗਾ। ਉਸ ਰੁਝਾਨ ਨੂੰ ਮੱਦੇਨਜ਼ਰ ਰੱਖਦਿਆਂ ਹਾਂ ਅਸੀਂ ਜਿਹੜਾ ਇਹ ਦਸਤਾਰ ਸਿਖਲਾਈ ਕੈਂਪ ਪਿਛਲੇ ਚਾਰ ਦਿਨ ਤੋਂ ਲਾਇਆ ਹੋਇਆ ਕਿ ਵਿਦਿਆਰਥੀ ਜਿਹੜੇ ਦਸਤਾਰਾਂ ਸਿੱਖਣੀਆਂ ਚਾਹੁੰਦੇ ਆ, ਕਿਉਂਕਿ ਸਾਡੇ ਕੋਲ ਕੋਚ ਸਾਹਿਬਾਨ ਅਵੇਲੇਬਲ ਆ, ਉਹ ਵਿਦਿਆਰਥੀਆਂ ਨੂੰ ਦੱਸਦੇ ਆ ਕਿ ਦਸਤਾਰਾਂ ਨੂੰ ਸੋਹਣੇ ਤਰੀਕੇ ਨਾਲ, ਖੂਬਸੂਰਤ ਤਰੀਕੇ ਨਾਲ ਸਜਾਉਣ ਦੀਆਂ ਟੈਕਨੀਕਸ ਕੀ ਨੇ। ਜਿਵੇਂ ਸਾਡੇ ਕੋਲੇ ਕੋਚ ਸਾਹਿਬ ਖੜ੍ਹੇ ਹੋਏ ਆ, ਇਹ ਦੱਸਦੇ ਆ। ਇਸ ਤੋਂ ਇਲਾਵਾ ਸਾਡੀ ਕੋਸ਼ਿਸ਼ ਇਹ ਆ ਕਿ ਵਿਦਿਆਰਥੀਆਂ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਨਾਲ ਜੁੜਨ ਦੀ ਬਜਾਏ ਉਹਨਾਂ ਨੂੰ ਸਿੱਖ ਸੱਭਿਆਚਾਰ ਬਾਰੇ ਵੀ ਦੱਸਿਆ ਜਾਵੇ। ਉਹਦੇ ਵਾਸਤੇ ਪ੍ਰੈਕਟਿਸ ਦੇ ਲਈ ਅਸੀਂ ਜਿਵੇਂ ਦਸਤਾਰ ਕੈਂਪ ਲਗਾਇਆ ਹੋਇਆ ਤੇ ਥਿਓ ਮਤਲਬ ਥਿਊਰੀ ਦੇ ਤੌਰ 'ਤੇ ਪੜ੍ਹਨ ਦੇ ਵਾਸਤੇ ਬੱਚਿਆਂ ਨੂੰ ਅਸੀਂ ਫ੍ਰੀ ਗੁਰਮਤਿ ਲਿਟਰੇਚਰ ਵੀ ਦੇ ਰਹੇ ਹਾਂ, ਤਾਂ ਕਿ ਜਿੱਥੇ ਵਿਦਿਆਰਥੀ ਗੁਰਮਤਿ ਸਾਹਿਤ ਦੇ ਨਾਲ, ਸਿੱਖ ਸਾਹਿਤ ਦੇ ਨਾਲ ਜੁੜਨ, ਉੱਥੇ ਸਿੱਖ ਸੱਭਿਆਚਾਰ ਦੇ ਨਾਲ ਵੀ ਜੁੜਨ, ਕਿਉਂਕਿ ਜਿਹੜੀ ਪੱਗ ਆ ਇਹ ਪੰਜਾਬੀ ਸੱਭਿਆਚਾਰ ਦਾ ਵੀ ਇੱਕ ਅੰਗ ਆ ਤੇ ਗੁਰੂ ਸਾਹਿਬ ਨੇ ਇਹਨੂੰ ਸਿੱਖ ਸੱਭਿਆਚਾਰ ਦੇ ਵਿੱਚ ਲੈ ਕੇ ਆਂਦਾ ਕਿ ਦੁਮਾਲਾ ਸਜਾਇਆ ਜਾਂਦਾ ਜਾਂ ਆਪਣੇ ਜਿਹੜੇ ਨੌਜਵਾਨਾਂ ਵੱਖ-ਵੱਖ ਤਰੀਕੇ ਦੀਆਂ ਦਸਤਾਰਾਂ ਸਜਾਉਂਦੇ ਆ। ਉਸੇ ਚੀਜ਼ਾਂ ਨੂੰ ਪ੍ਰਮੋਟ ਕਰਨ ਦੇ ਵਾਸਤੇ ਅਸੀਂ ਵਿਦਿਆਰਥੀਆਂ ਨੇ ਇਕੱਠੇ ਹੋ ਕੇ ਦਸਤਾਰਾਂ ਦਾ ਜਿਹੜਾ ਲੰਗਰ ਲਾਇਆ ਹੋਇਆ ਕਿ ਜਿਹੜੇ ਵਿਦਿਆਰਥੀ ਆਪਣੇ ਕੋਲੋਂ ਦਸਤਾਰਾਂ ਨਹੀਂ ਵੀ ਲੈ ਕੇ ਆਏ, ਅਸੀਂ ਉਹਨਾਂ ਨੂੰ ਆਪਣੇ ਕੋਲੋਂ ਦਸਤਾਰਾਂ ਦੇ ਕੇ ਉਹਨਾਂ ਦੇ ਸਿਰਾਂ ਦੇ ਉੱਪਰ ਸੋਹਣੀਆਂ ਦਸਤਾਰਾਂ ਸਜਾਉਂਦੇ ਹਾਂ, ਤਾਂ ਕਿ ਵਿਦਿਆਰਥੀਆਂ ਨੂੰ ਸਿੱਖ ਸੱਭਿਆਚਾਰ ਜਿਹੜਾ ਉਹਦੇ ਬਾਰੇ ਪਤਾ ਲੱਗ ਸਕੇ।
ਤਾਂ ਵਿਦਿਆਰਥੀਆਂ ਦਾ ਰੁਝਾਨ ਕਿਵੇਂ ਦਾ ਦੇਖਣ ਨੂੰ ਮਿਲ ਰਿਹਾ ਹੈ?
ਜਦੋਂ ਅਸੀਂ ਇਹ ਪਹਿਲੇ ਦਿਨ ਕਾਰਜ ਕੀਤਾ, ਸਾਨੂੰ ਯੂਨੀਵਰਸਿਟੀ ਦੀ ਅਥਾਰਟੀ ਦੇ ਵੱਲੋਂ, ਵਿਦਿਆਰਥੀਆਂ ਦੇ ਵੱਲੋਂ ਬਹੁਤ ਜਿਹੜਾ ਐਪਰੀਸ਼ੀਏਟ ਕੀਤਾ ਗਿਆ। ਵਿਦਿਆਰਥੀਆਂ ਨੇ ਬਹੁਤ ਵੱਧ ਚੜ੍ਹ ਕੇ ਸਾਡੇ ਪ੍ਰੋਗਰਾਮ ਦੇ ਹਿੱਸਾ ਲਿਆ। ਤੁਸੀਂ ਪਹਿਲਾਂ ਵੀ ਦੇਖਿਆ, ਕੱਲ੍ਹ ਵੀ ਦੇਖਿਆ ਕਿ ਵਿਦਿਆਰਥੀ ਵੱਡੀ ਗਿਣਤੀ ਦੇ ਵਿੱਚ ਸਾਡੇ ਕੋਲੋਂ ਪਹੁੰਚੇ, ਉਹਨਾਂ ਨੇ ਦਸਤਾਰਾਂ ਦੀ ਟੈਕਨੀਕਸ ਸਿੱਖੀ ਜਾਂ ਸ਼ੌਂਕੀਆ ਤੌਰ 'ਤੇ ਜਿਹੜੇ ਵੀਰ ਪੱਗਾਂ ਬੰਨ੍ਹਣਾ ਚਾਹੁੰਦੇ ਉਹ ਸਾਡੇ ਕੋਲੋਂ ਦਸਤਾਰਾਂ ਸਜਾ ਕੇ ਲੈ ਕੇ ਗਏ। ਉਸ ਤੋਂ ਇਲਾਵਾ ਜਿਹੜੇ ਵੀ ਸਾਡੇ ਕੋਲੇ ਵਿਦਿਆਰਥੀ ਪਹੁੰਚੇ, ਅਸੀਂ ਉਹਨਾਂ ਨੂੰ ਨਾਲ ਗੁਰਮਤਿ ਲਿਟਰੇਚਰ ਵੀ ਦਿੱਤਾ ਤਾਂ ਕਿ ਵਿਦਿਆਰਥੀ ਕਿਤਾਬਾਂ ਨੂੰ ਪੜ੍ਹ ਕੇ ਉਹਨਾਂ ਦੇ ਅੰਦਰ ਸਿੱਖ ਸਪਿਰਿਟ ਪੈਦਾ ਹੋ ਸਕੇ, ਉਹਨਾਂ ਦੇ ਅੰਦਰ ਗੁਰਮਤਿ ਦੀ ਇੱਕ ਲਹਿਰ, ਸਾਡੇ ਵਿਰਸੇ ਬਾਰੇ, ਸਾਡੇ ਇਤਿਹਾਸ ਬਾਰੇ ਵੀ ਪਤਾ ਲੱਗ ਸਕੇ। ਸਾਡੀ ਇਹ ਵੀ ਕੋਸ਼ਿਸ਼ ਆ।
ਜੀ, ਤਾਂ ਇੱਕ ਚੀਜ਼ ਇਹ ਵੀ ਹੈ ਕਿ ਦਸਤਾਰ ਸਾਡਾ ਵਿਰਸਾ ਏ। ਹਿੰਦੂ ਧਰਮ ਦੇ ਬਹੁਤ ਸਾਰੇ ਬੱਚੇ ਅਜਿਹੇ ਹੁੰਦੇ ਨੇ ਜਾਂ ਮੁਸਲਿਮ ਧਰਮ ਦੇ ਜਾਂ ਹੋਰ ਧਰਮਾਂ ਦੇ, ਜਿਨ੍ਹਾਂ ਨੂੰ ਹੁੰਦਾ ਹੈ ਕਿ ਮੈਂ ਯਾਰ ਦਸਤਾਰ ਬੰਨ੍ਹਣੀ ਸਿੱਖਣੀ ਆ। ਬਹੁਤ ਸਾਰੇ ਲੋਕ ਸ਼ਹਿਰਾਂ ਨੂੰ ਬਿਲੋਂਗ ਕਰਦੇ ਨੇ, ਪਿੰਡ ਤਾਂ ਚਲੋ ਥੋੜ੍ਹੀਆਂ ਚੀਜ਼ਾਂ ਨੇ ਜਿਹੜੀਆਂ ਸੌਖੀਆਂ ਹੋ ਜਾਂਦੀਆਂ ਨੇ, ਅਤੇ ਸ਼ਹਿਰਾਂ 'ਚ ਤੁਹਾਨੂੰ ਪਤਾ ਕਿ ਸੱਭਿਆਚਾਰ ਅਲੱਗ ਤਰ੍ਹਾਂ ਦਾ ਹੁੰਦਾ। ਫਿਰ ਉਹਨਾਂ ਦੇ ਦਿਲ 'ਚ ਚਾਹ ਹੁੰਦੀ ਆ ਵੀ ਯਾਰ ਕੋਈ ਮੌਕਾ ਮਿਲ ਜਾਵੇ, ਜਦੋਂ ਉਹਨਾਂ ਦਾ ਕੋਈ ਸਰਦਾਰ ਦੋਸਤ ਬਣਦਾ, ਉਹਨੂੰ ਕਹਿੰਦੇ ਨੇ ਕਿ ਯਾਰ ਮੈਨੂੰ ਦਸਤਾਰ ਬੰਨ੍ਹਣੀ ਸਿਖਾ। ਜਾਂ ਜਿਹੜੇ ਹੋਰ ਸਟੇਟਾਂ ਤੋਂ ਬੱਚੇ ਆਉਂਦੇ ਨੇ, ਹਿਮਾਚਲ ਤੋਂ ਆਉਂਦੇ ਨੇ, ਜੰਮੂ ਕਸ਼ਮੀਰ ਤੋਂ ਜਾਂ ਹੋਰ ਵੱਖ ਵੱਖ ਸੂਬਿਆਂ ਤੋਂ ਇੱਥੇ ਆਉਂਦੇ ਨੇ, ਤਾਂ ਬਾਹਰਲੇ ਲੋਕਾਂ 'ਚ ਵੀ ਕਾਫੀ ਜ਼ਿਆਦਾ ਰੁਝਾਨ ਇਸ ਚੀਜ਼ ਦਾ ਹੁਣ ਹੋ ਰਿਹਾ ਹੈ।
ਬਿਲਕੁਲ ਬਿਲਕੁਲ ਤੁਹਾਡੀ ਗੱਲ ਸਹੀ ਆ। ਮੈਂ ਯੂਨੀਵਰਸਿਟੀ ਦੇ ਵਿੱਚ ਪੀ ਐਚ ਡੀ ਖੋਜਾਰਥੀ ਹੋਣ ਦੇ ਨਾਤੇ ਯੂਨੀਵਰਸਿਟੀ ਦੇ ਕੈਂਪਸ ਦੇ ਅੰਦਰ, ਹੋਸਟਲ ਦੇ ਅੰਦਰ ਰਹਿੰਦਾ ਤੇ ਸਾਡੇ ਹੋਸਟਲ 'ਚ ਤਰ੍ਹਾਂ ਤਰ੍ਹਾਂ ਦੇ ਵਿਦਿਆਰਥੀ ਵੱਖ-ਵੱਖ ਸਟੇਟਾਂ ਤੋਂ, ਜੰਮੂ ਤੋਂ, ਹਿਮਾਚਲ ਤੋਂ, ਬਿਹਾਰ ਤੋਂ, ਹਰਿਆਣੇ ਤੋਂ ਜਿਹੜੇ ਸਾਡੇ ਨਾਲ ਰਹਿੰਦੇ ਆ, ਅਸੀਂ ਉਹਨਾਂ ਦੇ ਨਾਲ ਇਕੱਠੇ ਹੋਸਟਲ ਦੇ ਵਿੱਚ ਵਿਚਰਦੇ ਹਾਂ। ਉਹ ਵੀ ਵਿਦਿਆਰਥੀ ਸਾਡੇ ਕੋਲ ਪਿਛਲੇ ਦੋ ਦਿਨ ਕੀ ਹੋਇਆ ਕਿ ਅਸੀਂ ਇੱਥੇ ਲੇਟ ਆਉਂਦੇ ਹਾਂ, ਸਾਡੇ ਆਉਣ ਤੋਂ ਪਹਿਲਾਂ ਆ ਕੇ ਵਿਦਿਆਰਥੀ ਦਸਤਾਰਾਂ ਲੈ ਕੇ ਸਾਡੇ ਕੋਲੇ ਆ ਕੇ ਖੜ੍ਹੇ ਹੁੰਦੇ ਆ ਕਿ ਅਸੀਂ ਦਸਤਾਰਾਂ ਸਜਾਉਣੀਆਂ।
ਉਹ ਜਿਹੜੇ ਆ ਦੂਜਿਆਂ ਧਰਮਾਂ ਤੋਂ ਜਾਂ ਦੂਜੀਆਂ ਕੌਮਾਂ ਤੋਂ ਜਿਹੜੇ ਵਿਦਿਆਰਥੀ ਬਿਲੋਂਗ ਕਰਦੇ ਆ, ਉਹਨਾਂ ਦੇ ਅੰਦਰ ਵੀ ਸਾਡੇ ਵੱਲ ਦੇਖ ਕੇ, ਸਾਡੇ ਵੱਲ, ਸਾਡੇ ਵਿੱਚ ਰਹਿੰਦੇ ਆ, ਵਿਚਰਦੇ ਆ, ਉਹਨਾਂ ਦੇ ਅੰਦਰ ਵੀ ਦਸਤਾਰ ਨੂੰ ਲੈ ਕੇ ਉਤਸ਼ਾਹ ਬਹੁਤ ਜ਼ਿਆਦਾ, ਉਹ ਵੀ ਦਸਤਾਰ ਸਜਾਉਣੀ ਚਾਹੁੰਦੇ ਆ ਤੇ ਸਾਡੇ ਕੋਲੇ ਆਏ ਵੀ, ਅਸੀਂ ਉਹਨਾਂ ਦੇ ਦਸਤਾਰਾਂ ਸਜਾਈਆਂ ਵੀ ਨੇ।
ਇੱਕ ਚਲੋ ਸਮਾਂ ਸੀ ਕਿ ਬੱਚੇ ਨੇ ਘਰਾਂ 'ਚ ਜਿੱਦ ਕਰਦੇ ਸੀ ਕਿ ਮੈਂ ਕੇਸ ਕਤਲ ਕਰਵਾਉਣੇ ਨੇ, ਮੈਂ ਕਟਿੰਗ ਦੇ ਵਿੱਚ ਆਉਣਾ ਏ, ਲੇਕਿਨ ਹੁਣ ਇਹੋ ਜਿਹਾ ਮਾਹੌਲ ਬਣਦਾ ਜਾ ਰਿਹਾ ਹੈ ਕਿ ਤੁਸੀਂ ਦੇਖੋ ਕਿ ਨੌਜਵਾਨਾਂ 'ਚ ਦਸਤਾਰਾਂ ਨੂੰ ਲੈ ਕੇ ਕਾਫੀ ਜ਼ਿਆਦਾ ਕਰੇਜ਼ ਵਧਿਆ। ਤੁਸੀਂ ਦੇਖੋ ਕਿ ਜਦੋਂ ਸਾਡਾ ਸਮਾਂ ਸੀ, ਬੱਚੇ ਸਕੂਲ ਜਾਂਦੇ ਸੀ ਦਸਵੀਂ ਤੱਕ, ਈਵਨ ਕਿ ਪਲੱਸ ਵਨ ਪਲੱਸ ਟੂ 'ਚ ਵੀ ਕਈ ਵਾਰ ਉਹ ਪਟਕਾ ਬੰਨ੍ਹ ਕੇ ਜਾਂਦੇ ਸੀ, ਲੇਕਿਨ ਹੁਣ ਤਾਂ ਛੇਵੀਂ ਸੱਤਵੀਂ ਕਲਾਸ ਤੋਂ ਸ਼ੁਰੂ ਹੋ ਜਾਂਦੇ ਨੇ, ਦਸਤਾਰ ਬੰਨੇ ਬਿਨਾਂ ਉਹ ਕੋ ਸਕੂਲ ਨਹੀਂ ਜਾਂਦੇ ਬੱਚੇ।
ਇਹ ਗੁਰੂ ਸਾਹਿਬ ਦਾ ਸ਼ੁਕਰਾਨਾ, ਪਰਮਾਤਮਾ ਦਾ ਸ਼ੁਕਰਾਨਾ ਕਿ ਪਿਛਲੇ ਪੰਜ ਸੱਤ ਸਾਲਾਂ ਤੋਂ ਨੌਜਵਾਨਾਂ ਦੇ ਵਿੱਚ ਦਸਤਾਰ ਨੂੰ ਲੈ ਕੇ ਇੱਕ ਬਹੁਤ ਜ਼ਿਆਦਾ ਉਤਸ਼ਾਹ ਆ। ਛੋਟੇ ਬੱਚੇ ਵੀ ਦਸਤਾਰਾਂ ਸਜਾਉਣੀਆਂ ਚਾਹੁੰਦੇ ਆ, ਕਿਉਂਕਿ ਗੁਰੂ ਸਾਹਿਬ ਦੀ ਕਿਰਪਾ ਕਿ ਦੁਬਾਰਾ ਫੇਰ, ਜਿਵੇਂ ਤੁਸੀਂ ਸ਼ੁਰੂ ਦੇ ਵਿੱਚ ਗੱਲ ਕੀਤੀ ਕਿ ਸਾਡੇ ਉੱਤੇ ਚੁਰਾਸੀ ਵਾਪਰਿਆ, ਇੱਕ ਦਹਾਕਾ ਲਗਭਗ ਜਿਹੜੀ ਸਾਡੀ ਨੌਜਵਾਨੀ ਆ ਉਹਦੇ ਉੱਤੇ ਸਰਕਾਰ ਨੇ ਅਣਕਹਿ ਜਿਹੜੇ ਆ ਮਤਲਬ ਕਿ ਉਹਨਾਂ ਦੇ ਉੱਪਰ ਤਸ਼ੱਦਦ ਕੀਤਾ। ਦੁਬਾਰਾ ਫੇਰ ਪੰਜਾਬ ਉੱਠਿਆ ਆ, ਪੰਜਾਬ ਦੇ ਨੌਜਵਾਨ ਫੇਰ ਸਿੱਖੀ ਸਪਿਰਿਟ ਦੇ ਨਾਲ ਜੁੜੇ ਆ। ਵਿਦਿਆਰਥੀਆਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਇਹ ਚੀਜ਼ਾਂ ਨੂੰ ਲੈ ਕੇ ਬਹੁਤ ਜ਼ਿਆਦਾ ਉਤਸ਼ਾਹ, ਕਿਉਂਕਿ ਤੁਸੀਂ ਜਿਵੇਂ ਦੇਖ ਰਹੇ ਹੋ ਅਸੀਂ ਯੂਨੀਵਰਸਿਟੀ ਦੇ ਵਿੱਚ ਸਾਬਤ ਸੂਰਤ ਜਿਹੜੇ ਆ ਨੌਜਵਾਨ, ਉਹਨਾਂ ਦੇ ਸਿਰਾਂ ਦੇ ਉੱਪਰ ਦਸਤਾਰਾਂ, ਸੋਹਣੇ ਉਹਨਾਂ ਨੇ ਦਾੜੇ ਪ੍ਰਕਾਸ਼ ਕੀਤੇ ਆ। ਇਹ ਦੁਬਾਰਾ ਫੇਰ ਜਿਹੜਾ ਮਾਹੌਲ ਆ ਯੂਨੀਵਰਸਿਟੀਆਂ ਦੇ ਵਿੱਚ ਬਣਨਾ ਸ਼ੁਰੂ ਹੋ ਗਿਆ ਆ, ਪੰਜਾਬ ਦੇ ਕਾਲਜਾਂ ਦੇ ਵਿੱਚ ਬਣਨਾ ਸ਼ੁਰੂ ਹੋ ਗਿਆ ਆ।
ਜੀ। ਤਾਂ ਦੂਜੇ ਪਾਸੇ ਆਪਾਂ ਦੇਖੀਏ, ਇਤਿਹਾਸ ਦੀ ਗੱਲ ਕਰੀਏ ਤਾਂ ਬਹੁਤ ਵੱਡਾ ਦਿਹਾੜਾ ਇਸ ਵਕਤ ਪੂਰੀ ਦੁਨੀਆ ਵਿੱਚ ਮਨਾਇਆ ਜਾ ਰਿਹਾ ਏ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੀ ਸ਼ਤਾਬਦੀ ਹੈ ਤਿੰਨ ਸੌ ਪੰਜਾਹਵੀਂ। ਤਾਂ ਕਿਵੇਂ ਦੇਖਦੇ ਹੋ, ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ, ਸਾਰਾ ਜੀਵਨ ਉਹਨਾਂ ਨੇ ਇਸ ਸ਼ਹਾਦਤ ਲਈ ਤਿਆਰੀ ਕੀਤੀ, ਤਾਂ ਜਿਸ ਤਰੀਕੇ ਉਹਨਾਂ ਦੀ ਸ਼ਹਾਦਤ ਹੋਈ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਕਿਹਾ ਜਾਂਦਾ ਹੈ, ਕਿਵੇਂ ਦੇਖਦੇ ਹੋ ਉਹਨਾਂ ਦੀ ਜਿਹੜੀ ਇਹ ਅਦੁੱਤੀ ਸ਼ਹਾਦਤ ਹੈ?
ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਪੂਰੇ ਪੰਜਾਬ ਦੇ ਵਿੱਚ ਕੀ ਪੂਰੇ ਸੰਸਾਰ ਦੇ ਵਿੱਚ ਸਿੱਖਾਂ ਦੇ ਵੱਲੋਂ ਜਾਂ ਵੱਖ-ਵੱਖ ਧਰਮਾਂ ਦੇ ਲੋਕਾਂ ਦੇ ਵੱਲੋਂ, ਜਿਨ੍ਹਾਂ ਦਾ ਅਕੀਦਾ ਗੁਰੂ ਸਾਹਿਬ ਦੇ ਉੱਪਰ ਆ, ਗੁਰੂ ਸਾਹਿਬ ਦੇ ਉੱਪਰ ਵਿਸ਼ਵਾਸ ਆ, ਲੋਕਾਂ ਦੇ ਵੱਲੋਂ ਰਲ ਮਿਲ ਕੇ ਮਨਾਇਆ ਜਾ ਰਿਹਾ। ਸਾਡਾ ਇਹ ਜਿਹੜਾ ਕੈਂਪ ਆ, ਇਹ ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲੇ ਨੂੰ ਹੀ ਸਮਰਪਿਤ ਆ, ਕਿਉਂਕਿ ਗੁਰੂ ਸਾਹਿਬ ਦੀ ਜਦੋਂ ਸ਼ਹੀਦੀ ਨੂੰ ਦੇਖਿਆ ਜਾਂਦਾ ਗਾ, ਉਹਨਾਂ ਦੀ ਸ਼ਹੀਦੀ ਨੂੰ, ਕਿਉਂਕਿ ਮੈਂ ਰਿਲੀਜਨ ਦਾ ਸਟੂਡੈਂਟ ਆ, ਮੈਂ ਰਿਲੀਜਨ ਦੀ ਪੀ ਐਚ ਡੀ ਕਰ ਰਿਹਾ। ਸਾਡਾ ਜਦੋਂ ਅਸੀਂ ਇਤਿਹਾਸ ਨੂੰ ਦੇਖਦੇ ਹਾਂ, ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਆ ਉਹ ਇਕੱਲੀ ਹਿੰਦ ਦੀ ਚਾਦਰ ਕਹਿ ਕੇ ਗੁਰੂ ਸਾਹਿਬ ਨੂੰ ਸਿਰਫ ਹਿੰਦੂਆਂ ਤੱਕ ਸੀਮਿਤ ਕੀਤਾ ਜਾ ਰਿਹਾ। ਪਰ ਜਦੋਂ ਅਸੀਂ ਗੁਰੂ ਸਾਹਿਬ ਦੀ ਸ਼ਹੀਦੀ ਨੂੰ ਦੇਖਦੇ ਹਾਂ, ਗੁਰੂ ਸਾਹਿਬ ਨੇ ਮਾਨਵਤਾ ਵਾਸਤੇ, ਮਨੁੱਖੀ ਕਲਿਆਣ ਦੇ ਵਾਸਤੇ ਇਹ ਜਿਹੜਾ ਉਸ ਸਮੇਂ ਦੀ ਸਰਕਾਰ, ਚਾਹੇ ਉਹ ਮੁਗਲ ਸਰਕਾਰ ਸੀ, ਉਹਨਾਂ ਦੇ ਵੱਲੋਂ ਜਿਹੜਾ ਲੋਕਾਂ ਦੇ ਉੱਪਰ ਤਸ਼ੱਦਦ ਕੀਤਾ ਜਾ ਰਿਹਾ ਸੀ, ਜ਼ੁਲਮ ਕੀਤਾ ਜਾ ਰਿਹਾ ਸੀ, ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਆ ਉਹ ਜ਼ੁਲਮ ਦੇ ਖਿਲਾਫ ਸੀਗੀ। ਜ਼ੁਲਮ ਜਿਹੜੀ ਧਿਰ ਲੋਕਾਂ ਦੇ ਉੱਪਰ ਜ਼ੁਲਮ ਕਰ ਰਹੀ ਸੀ, ਉਹ ਧਿਰ ਨੂੰ ਗੁਰੂ ਸਾਹਿਬ ਨੇ ਦਬਾਉਣ ਦੇ ਵਾਸਤੇ ਆਪਣੀ ਕੁਰਬਾਨੀ ਕੀਤੀ। ਬੇਸ਼ੱਕ ਜੇ ਉਸ ਸਮੇਂ ਹਕੂਮਤ ਮੁਗਲ ਨਾ ਹੁੰਦੀ, ਕਿਸੇ ਹੋਰ ਦੀ ਧਿਰ ਹੁੰਦੀ ਜਾਂ ਕੋਈ ਹੋਰ ਵੀ ਸਰਕਾਰ ਹੁੰਦੀ, ਗੁਰੂ ਸਾਹਿਬ ਮਜਲੂਮ ਧਿਰ ਦੇ ਨਾਲ ਖੜਦੇ। ਗੁਰੂ ਸਾਹਿਬ ਦੀ ਸ਼ਹਾਦਤ ਨੂੰ ਅਸੀਂ ਸੰਸਾਰਕ ਪੱਧਰ ਤੇ ਵਰਲਡ ਵਾਈਡ ਤਰੀਕੇ ਨਾਲ ਇਸ ਤਰੀਕੇ ਨਾਲ ਦੇਖਣਾ ਕਿ ਜਿਹੜੀ ਗੁਰੂ ਸਾਹਿਬ ਦੀ ਸ਼ਹਾਦਤ ਆ, ਉਹ ਇਕੱਲੀ ਕਿਸੇ ਇੱਕ ਕਮਿਊਨਿਟੀ ਨੂੰ ਬਚਾਉਣ ਵਾਸਤੇ ਨਹੀਂ ਆ। ਉਹ ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਆ, ਉਹ ਸਾਰੇ ਧਰਮਾਂ ਵਾਸਤੇ ਇਕੁਅਲੀ ਆ, ਕਿਉਂਕਿ ਸਿੱਖ ਦਾ ਜਿਹੜਾ ਕਰਮ ਆ, ਜਿਹੜਾ ਸਿੱਖ ਦਾ ਫਰਜ਼ ਆ, ਉਹ ਇਹ ਆ ਕਿ ਜਦੋਂ ਵੀ ਕਿਸੇ ਮਜਲੂਮ ਧਿਰ ਦੇ ਉੱਪਰ ਜ਼ਾਲਮ ਧਿਰ ਦੇ ਵੱਲੋਂ ਜਿਹੜਾ ਆ ਜ਼ੁਲਮ ਕੀਤਾ ਜਾਂਦਾ, ਸਿੱਖ ਉੱਥੇ ਹਾ ਦਾ ਨਾਅਰਾ ਮਾਰਦਾ। ਉਸੇ ਤਰੀਕੇ ਨਾਲ ਗੁਰੂ ਸਾਹਿਬ ਨੇ ਮੁਗਲ ਸਰਕਾਰ ਦੇ ਸਮੇਂ ਹਿੰਦੂਆਂ ਦੇ ਉੱਪਰ ਕੀਤੇ ਜਾ ਰਹੇ ਜਿਹੜਾ ਤਸ਼ੱਦਦ ਆ, ਉਹਨੂੰ ਰੋਕਣ ਦੇ ਵਾਸਤੇ ਜਿਹੜੀ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ। ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਾਡਾ ਕੋਟਾਨ ਕੋਟ ਪ੍ਰਣਾਮ ਆ। ਅਸੀਂ ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵੱਲੋਂ ਸਮੂਹ ਸੰਗਤਾਂ ਨੂੰ ਗੁਰੂ ਸਾਹਿਬ ਦੀਆਂ ਇਸ ਪੁਰਬ ਦੀਆਂ ਅਸੀਂ ਕਹਿੰਦੇ ਆ ਕਿ ਗੁਰੂ ਸਾਹਿਬ ਦੀ ਸ਼ਹਾਦਤ ਦੇ ਨਾਲ ਸਾਨੂੰ ਜੁੜਨਾ ਚਾਹੀਦਾ ਆ। ਉਹਨਾਂ ਨੇ ਜਿਹੜਾ ਸਾਨੂੰ ਵਿਰਸਾ ਦਿੱਤਾ, ਜਿਹੜੀ ਸਾਨੂੰ ਵਿਰਾਸਤ ਦਿੱਤੀ ਆ, ਸਾਨੂੰ ਗੁਰੂ ਦੀ ਬਾਣੀ ਤੇ ਬਾਣੇ ਦੇ ਨਾਲ ਜੁੜਨਾ ਚਾਹੀਦਾ ਆ, ਤਾਂ ਕਿ ਆਪਾਂ ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਆ, ਉਹਨਾਂ ਦੇ ਜਿਹੜਾ ਆਪਾਂ ਸਾਢੇ ਤਿੰਨ ਸੌ ਸਾਲਾਂ ਮਨਾ ਰਹੇ ਆ, ਉਹਨੂੰ ਅਸੀਂ ਅਸਲੀ ਜਾਮਾ ਪਹਿਨਾਈਏ, ਨਾ ਕਿ ਅਸੀਂ ਉਹਨਾਂ ਨੂੰ ਇਕੱਲੇ ਨਗਰ ਕੀਰਤਨ ਦੇ ਰੂਪ ਦੇ ਵਿੱਚ ਕੱਢ ਦਈਏ ਜਾਂ ਅਸੀਂ ਇੱਕ ਜਿਹੜਾ ਅਸੀਂ ਪੱਚੀ ਤਰੀਕ ਨੂੰ ਮਨਾ ਰਹੇ ਹਾਂ ਉਸ ਦਿਨ ਤੱਕ। ਇਹ ਜਿਹੜੀ ਸਾਡੀ ਸਿੱਖੀ ਦੀ ਜੀਵਨ ਜਾਂਚ ਆ, ਇਹ ਸਾਡੀ ਡੇਲੀ ਦੀ ਰੂਟੀਨ ਬਣਨੀ ਚਾਹੀਦੀ ਆ, ਤਾਂ ਹੀ ਜਿਹੜਾ ਆ ਅਸਲੀ ਅਸਲੀ ਜਿਹੜਾ ਆ ਗੁਰੂ ਸਾਹਿਬ ਦੀ ਸ਼ਹੀਦਤ ਸ਼ਹਾਦਤ ਨੂੰ ਜਿਹੜਾ ਆ ਸਾਡਾ ਉਹ ਨਮਨ ਹੋਏਗਾ।
ਜੀ, ਧੰਨਵਾਦ ਜੀ। ਸੋ ਦੇਖੋ ਤੁਸੀਂ ਕਿ ਨੌਜਵਾਨਾਂ ਨੇ ਬੜਾ ਚੰਗਾ ਉਪਰਾਲਾ ਹੈ ਜਿਹੜਾ ਉਹ ਕੀਤਾ, ਇੱਕ ਨਵੀਂ ਪਿਰਤ ਆ ਜਿਹੜੀ ਉਹ ਸ਼ੁਰੂ ਕੀਤੀ ਹੈ। ਤਾਂ ਉਮੀਦ ਕਰਦੇ ਹਾਂ ਕਿ ਅਗਲੇ ਸਾਲ ਯੂਨੀਵਰਸਿਟੀ ਦੇ ਵਿੱਚ ਜਿਹੜਾ ਯੂਥ ਫੈਸਟੀਵਲ ਲੱਗੇਗਾ ਤਾਂ ਉੱਥੇ ਇਸ ਤਰ੍ਹਾਂ ਦੇ ਹੋਰ ਦਸ ਦਸਤਾਰ ਸਿਖਲਾਈ ਕੈਂਪ ਨੇ ਜਿਹੜੇ ਉਹ ਲੱਗਣਗੇ। ਨਾਲ ਹੀ ਨੌਜਵਾਨਾਂ ਵੱਲੋਂ ਚੰਗਾ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਇਤਿਹਾਸਿਕ ਲਿਟਰੇਚਰ ਆ ਜਿਹੜਾ ਉਹ ਮੁਫਤ ਦੇ ਵਿੱਚ ਨੌਜਵਾਨਾਂ ਨੂੰ ਵੰਡਿਆ ਜਾ ਰਿਹਾ ਹੈ, ਤਾਂ ਜੋ ਨੌਜਵਾਨ ਆਪਣੇ ਵਿਰਸੇ, ਆਪਣੇ ਪੰਜਾਬ, ਆਪਣੇ ਧਰਮ ਦੇ ਨਾਲ ਜੁੜ ਸਕਣ। ਤਾਂ ਕੈਮਰਾ ਪਰਸਨ ਗੁਰਪ੍ਰੀਤ ਸਿੰਘ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਦਾ T V N R I ਲਈ ਪਟਿਆਲਾ ਤੋਂ।